ਵਿੱਚ ਹਾਜ਼ਰ ਹੋਈਆਂ ਤਮਾਮ ਅਦਬ ਨੂੰ ਪਿਆਰ ਕਰਨ ਵਾਲੀਆਂ ਸ਼ਖਸੀਅਤਾਂ ਔਰ ਪਾਠਕ ਵਰਗ। ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਬਹੁਤ ਦਿਲੀ ਮੁਬਾਰਕਬਾਦ ਦੇਣਾ ਚਾਹਾਂਗਾ ਸਰਦਾਰ ਜਸਬੀਰਸਿੰਘਮਨ ਨੂੰ ਕਿ ਉਹਨਾਂ ਨੇ ਇੱਕ ਬੜੇ ਹੀ ਸਿਰੜ ਨਾਲ, ਲੇਖਕ ਹੋਣਾ ਮੇਰੇ ਖਿਆਲ ਦੇ ਵਿੱਚ ਇੱਕ ਬੜਾ ਸਿਰੜੀ ਹੋਣਾ ਹੈ। ਸਭ ਤੋਂ ਜਿਹੜਾ ਵੱਡਾ ਸੰਘਰਸ਼ ਹੈ, ਉਹ ਲੇਖਕ ਦਾ ਹੁੰਦਾ ਹੈ। ਜੋ ਕਿਤਾਬ ਸਾਡੇ ਸਾਹਮਣੇ ਪਈ ਹੈ, ਸਾਨੂੰ ਦਿਖ ਰਹੀ ਹੈ, ਅਸੀਂ ਹੱਥ 'ਚ ਫੜਾਂਗੇ, ਉਹਨੂੰ ਪੜ੍ਹਾਂਗੇ, ਆਪਣੀ ਮਰਜ਼ੀ ਮੁਤਾਬਕ ਪੜ੍ਹਾਂਗੇ। ਲੇਖਕ ਦਾ ਉਸ ਕਿਤਾਬ ਨੂੰ ਲਿਖਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮੌਜਜ਼ਾ ਹੈ, ਮੈਂ ਇਹਨੂੰ ਇੱਕ ਬੜਾ ਕਰਿਸ਼ਮਾ ਮੰਨਦਾ। ਕੋਈ ਵੀ ਕਿਤਾਬ, ਕਿਤਾਬ ਕੀ, ਕੋਈ ਇੱਕ ਲਫ਼ਜ਼, ਇੱਕ ਸਤਰ ਸੁੱਤੇ ਸਿੱਧ ਨਹੀਂ ਲਿਖੀ ਜਾਂਦੀ। ਇਹ ਨਹੀਂ ਕਿ ਮੈਂ ਉੱਠ ਕੇ ਫੜਿਆ ਪੈਨ ਜਾਂ ਮੈਂ ਟਾਈਪਰਾਈਟਰ ਫੜਿਆ ਤੇ ਲਿਖਣਾ ਸ਼ੁਰੂ ਕਰਤਾ। ਪਹਿਲਾਂ ਚੀਜ਼ ਤੁਹਾਡੇ ਅੰਦਰ ਜਿਹੜੀ ਹੈਗੀ ਹੈ, ਬਹੁਤ ਦੇਰ ਤੱਕ ਘੁੰਮਦੀ ਰਹਿੰਦੀ ਹੈਗੀ ਹੈ, ਮਘਦੀ ਰਹਿੰਦੀ ਹੈਗੀ ਹੈ, ਤੁਸੀਂ ਉਹਨੂੰ ਸੋਚਦੇ ਰਹਿੰਦੇ ਹੈਗੇ ਹੋ। ਜਨਾਬ ਸੁਰਜੀਤ ਪਾਤਰ ਸਾਹਿਬ ਦਾ ਇੱਕ ਬੜਾ ਖੂਬਸੂਰਤ ਸ਼ੇਰ ਹੈ ਕਿ ਮੇਰੇ ਅੰਦਰ ਵੀ ਚੱਲਦੀ ਹੈ ਇੱਕ ਗੁਫ਼ਤਗੂ, ਮੇਰੇ ਅੰਦਰ ਵੀ ਚੱਲਦੀ ਹੈ ਇੱਕ ਗੁਫ਼ਤਗੂ, ਜਿੱਥੇ ਲਫ਼ਜ਼ਾਂ 'ਚ ਢਲਦਾ ਹੈ ਮੇਰਾ ਲਹੂ। ਸੋ ਲੇਖਕ ਹੋਣਾ ਆਪਣੇ ਲਹੂ ਨੂੰ ਲਫ਼ਜ਼ਾਂ 'ਚ ਢਾਲਣ ਦੇ ਮੁਤਾਬਕ ਹੈ। ਸੋ ਬਹੁਤ ਬਹੁਤ ਮੁਬਾਰਕਬਾਦ, ਇੱਕ ਬਹੁਤ ਸਿਰੜੀ ਔਰ ਬਹੁਤ ਮਿਹਨਤੀ ਇਨਸਾਨ ਨੇ ਸਾਡੇ ਸਾਹਮਣੇ ਇੱਕ ਬੜੀ ਖੂਬਸੂਰਤ ਕਿਤਾਬ ਲਿਆਂਦੀ ਹੈ। ਔਰ ਕਿਤਾਬਾਂ ਲਿਖੀਆਂ ਜਾਣੀਆਂ ਚਾਹੀਦੀਆਂ ਨੇ। ਜਿਸ ਦੌਰ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ, ਅਸੀਂ ਬਹੁਤ ਸ਼ਾਰਟ ਲਿਵਡ ਮੈਮਰੀ ਦੇ ਹਿੱਸਾ ਬਣਦਾ ਜਾ ਰਹੇ ਹੈਗੇ ਹਾਂ। ਸਾਡੀ ਰਿਟੈਂਸ਼ਨ ਖਤਮ ਹੁੰਦੀ ਜਾ ਰਹੀ ਹੈਗੀ ਹੈ। ਖਾਸ ਕਰਕੇ ਜਦੋਂ ਤੁਸੀਂ ਮੋਬਾਈਲ ਆਪਣੇ ਹੱਥ 'ਚ ਫੜਦੇ ਹੋ ਤਾਂ ਤੁਹਾਨੂੰ ਕਿਸੇ ਸਬੂਤ ਦੀ ਲੋੜ ਨਹੀਂ ਹੈਗੀ। ਸਾਨੂੰ ਫਟਾਫਟ, ਰੀਲਸ ਕਿਉਂ ਕਾਮਯਾਬ ਹੋਈਆਂ ਨੇ, shorts ਕਿਉਂ ਕਾਮਯਾਬ ਹੋਏ ਨੇ? ਕਿਉਂਕਿ ਸਾਡਾ ਅਟੈਂਸ਼ਨ ਸਪੈਨ ਘੱਟ ਹੋ ਰਿਹਾ ਹੈ, ਅਸੀਂ ਅਟੈਂਟਿਵ ਨਹੀਂ ਰਹੇ। ਸੋ ਕਿਤਾਬ ਲਿਖਣਾ, ਪਹਿਲਾਂ ਉਸ ਚੀਜ਼ ਨੂੰ ਆਪਣੇ ਅੰਦਰ, ਉਸ ਬੀਜ ਨੂੰ ਪੁੰਗਰਨਾ ਕਿ ਮੇਰੇ ਅੰਦਰ ਕੋਈ ਵਿਚਾਰ ਆ ਰਿਹਾ ਹੈਗਾ। ਸਮਾਜ ਵਿੱਚ ਬਹੁਤ ਕੁਝ ਘਟ ਰਿਹਾ ਹੈ। ਸਿਰਫ ਲੇਖਕ ਉਹ ਵਿਅਕਤੀ ਹੁੰਦੇ ਆ ਜੋ ਉਸ ਚੀਜ਼ ਨੂੰ ਮਹਿਸੂਸ ਕਰਦੇ ਆ। ਇੱਕ ਖਾਸ ਥਾਂ ਦੇ ਉੱਤੇ ਖਾਸ ਘਟਨਾ ਹੋਈ, ਉੱਥੋਂ ਹਜ਼ਾਰਾਂ ਲੋਕ ਲੰਘ ਗਏ, ਕਿਸੇ ਨੇ ਕੁਝ ਨਹੀਂ ਲਿਖਿਆ, ਪਰ ਜਸਬੀਰ ਸਿੰਘ ਨੂੰ ਲੰਘਦੇ ਹੋਏ ਚੀਜ਼ ਨਜ਼ਰ ਆਈ। ਉਹ ਇੱਕ ਪਾਰਟਿਕੂਲਰ ਜਿਹੜਾ ਸਾਡਾ ਐਂਟੀਨਾ ਤੁਸੀਂ ਕਹਿ ਦਿੰਦੇ ਹੈਗੇ ਅੰਗਰੇਜ਼ੀ ਵਿੱਚ, ਉਹ ਐਕਟਿਵ ਹੋ ਗਿਆ ਕਿ this is something that has to be composed. ਇਸ ਚੀਜ਼ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਆਉਣਾ ਚਾਹੀਦਾ ਹੈ। ਜੋ ਸਮਾਜ 'ਚ ਹੋ ਰਿਹਾ, ਉਹ ਬੜਾ ਆਸਾਨੀ ਨਾਲ ਹੋ ਰਿਹਾ ਹੈ, ਪਰ ਲੇਖਕ ਉਸ ਨੂੰ ਇੱਕ ਬੜੇ ਹੀ ਦਿਲਕਸ਼ ਅੰਦਾਜ਼ ਵਿੱਚ ਪੇਸ਼ ਕਰਦਾ ਹੈ। ਅਗਰ ਅਸੀਂ ਉਸ ਗੱਲ ਨੂੰ ਵੈਸੇ ਕਹੀਏ ਤਾਂ ਫਿਰ ਅਖਬਾਰ ਵੀ ਆਪਣੇ ਆਪ ਸਾਹਿਤ ਹੈ, ਕਿਉਂਕਿ ਅਖਬਾਰ 'ਚ ਘਟਨਾਵਾਂ ਲਿਖੀਆਂ ਨੇ, ਪਰ ਅਖਬਾਰ ਸਾਹਿਤਿਕ ਨਹੀਂ ਹੋ ਸਕਦਾ, ਉਹ ਸਿਰਫ ਰਿਪੋਰਟਿੰਗ ਤੱਕ ਸੀਮਿਤ ਹੋ ਜਾਂਦਾ ਹੈ, ਕਿਉਂਕਿ ਉਹਦੇ ਵਿੱਚ ਸਾਹਿਤਕਾਰੀ ਨਹੀਂ। ਸੋ ਜਸਬੀਰ ਨੂੰ ਜਦੋਂ ਤੱਕ ਮੈਂ ਜਾਣਦਾ ਤਾਂ ਸਭ ਤੋਂ ਵੱਡੀ ਇਹਦੀ ਜਿਹੜੀ ਸਭ ਤੋਂ ਵੱਡੀ ਖਾਸੀਅਤ ਹੈਗੀ ਹੈ, ਉਹ ਹੈ ਕਿ ਮਿਹਨਤੀ ਹੋਣਾ।
ਬਹੁਤ ਹੀ ਮਿਹਨਤੀ ਤਰੀਕੇ ਨਾਲ ਔਰ ਬੜੀ ਸਿੰਪਲ ਭਾਸ਼ਾ ਦੇ ਵਿੱਚ, ਕੋਈ ਸ਼ਾਬਦਿਕ ਅਡੰਬਰ ਨਹੀਂ ਹੈ। ਯੂਨੀਵਰਸਿਟੀਆਂ ਦੇ ਲੇਖਕ ਕਾਮਯਾਬ ਨਹੀਂ ਹੁੰਦੇ, ਕਾਰਨ ਕਿਉਂਕਿ ਉਹ ਆਪਣੀ ਵਿਦਵਤਾ ਨੂੰ ਦਿਖਾਉਣ ਵਾਸਤੇ ਔਖੇ ਔਖੇ ਸ਼ਬਦ, ਔਖੇ ਔਖੇ ਧੱਕੇ ਨਾਲ ਬਣਾਏ ਹੋਏ ਅਲੰਕਾਰ ਪਾਉਣ ਦੀ ਕੋਸ਼ਿਸ਼ ਕਰਦੇ ਹੈ। ਆਮ ਲੋਕਾਂ ਦੇ ਵਿੱਚ ਜਿਹੜੀ ਉਹ ਲਿਖਤ ਹੈਗੀ, ਉਹ ਕਾਮਯਾਬ ਨਹੀਂ ਹੁੰਦੀ। ਸੋ ਜ਼ਰੂਰਤ ਹੈ ਖਾਸ ਕਰਕੇ ਉਸ ਦੌਰ ਵਿੱਚ ਜਦੋਂ ਕਿਤਾਬਾਂ ਨਹੀਂ ਪੜ੍ਹੀਆਂ ਜਾ ਰਹੀਆਂ, ਕਿਤਾਬਾਂ ਨਹੀਂ ਲਿਖੀਆਂ ਜਾ ਰਹੀਆਂ, ਲੇਖਕਾਂ ਨੂੰ ਇਹ ਵੀ ਇੱਕ ਮਸਲਾ ਦਰਪੇਸ਼ ਹੈ ਕਿ ਪਹਿਲਾਂ ਕਿਤਾਬ ਲਿਖੋ ਤੇ ਫਿਰ ਉਹਨੂੰ ਪਬਲਿਸਾਈਜ਼ ਕਰੋ। ਪਬਲਿਸ਼ ਤਾਂ ਕਰ ਲਿਆ, ਨਾਓ ਪਬਲਿਸਾਈਜ਼ ਕਰੋ, ਉਹਨੂੰ ਲੋਕਾਂ ਤੱਕ ਪਹੁੰਚਾਓ। ਪਰ ਇਹਨਾਂ ਦੀ ਲੇਖਣੀ ਵਿੱਚ ਜਿਹੜੀ ਸਭ ਤੋਂ ਚੰਗੀ ਗੱਲ ਮੈਨੂੰ ਲੱਗੀ ਹੈਗੀ ਹੈ, ਉਹ ਹੈ ਬੜੀ ਸਿੱਧੀ, ਸਾਦ ਮੁਰਾਦੀ, ਦਿਲ ਨੂੰ ਟੁੰਬਣ ਵਾਲੀ ਭਾਸ਼ਾ। ਅਗਰ ਇੱਕ ਬੱਚਾ ਵੀ ਚੌਥੀ ਜਮਾਤ ਦਾ, ਪੰਜਵੀਂ ਜਮਾਤ ਦਾ ਇਸ ਕਿਤਾਬ ਨੂੰ ਪੜ੍ਹੇਗਾ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ, ਹਾਲਾਂਕਿ ਮੈਂ ਪੂਰੀ ਕਿਤਾਬ ਨਹੀਂ ਪੜ੍ਹੀ, ਪਰ ਮੈਂ ਕਿਉਂਕਿ ਇਹਨਾਂ ਨੂੰ ਪੜ੍ਹਿਆ ਹੋਇਆ, ਇਸ ਕਰਕੇ ਮੈਂ ਬੜਾ ਯਕੀਨ ਨਾਲ ਕਹਿਣਾ ਹੈਗਾ ਕਿ ਉਹਦੇ ਸਮਝ ਜ਼ਰੂਰ ਆਏਗੀ। ਇਹਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੈਗਾ ਕਿ ਜਿਹਦੇ ਵਾਸਤੇ ਮੈਨੂੰ ਕਿਸੇ ਦੀ ਮਦਦ ਲੈਣੀ ਪਵੇ, ਮੈਨੂੰ ਕੋਈ ਸ਼ਬਦਕੋਸ਼ ਚੱਕਣਾ ਪਏ ਕਿ ਸ਼ਬਦ ਪਤਾ ਨਹੀਂ ਕਿੱਥੋਂ ਆ ਗਿਆ। ਸੋ ਬੜੀ ਹੀ ਸਿੰਪਲ, ਸਾਦਾ, ਸਰਲ ਭਾਸ਼ਾ ਦੇ ਵਿੱਚ ਹੁਣ ਗੱਲ ਕਿਹੜੀ ਕੀਤੀ ਹੈ, ਉਹੀ ਗੱਲਾਂ ਕੀਤੀਆਂ ਨੇ ਜੋ ਸਾਡੇ ਆਸ-ਪਾਸ ਹੋ ਤਾਂ ਰਹੀਆਂ ਨੇ, ਪਰ ਅਸੀਂ ਉਹਨੂੰ ਮਹਿਸੂਸ ਨਹੀਂ ਕਰਦੇ। ਅਸੀਂ ਆਦੀ ਹੋ ਚੁੱਕੇ ਹਾਂ ਉਸ ਆਵਾਗੌਣ ਦੇ ਵਿੱਚੋਂ ਨਿਕਲਣ ਦੇ। ਸੋ ਅਸੀਂ ਗੱਲ ਘਰ ਤੋਂ ਸ਼ੁਰੂ ਕਰਦੇ ਹਾਂ ਤੇ ਇਹਨਾਂ ਦੀ ਇਸ ਕਿਤਾਬ ਦੇ ਵਿੱਚ ਇਹਨਾਂ ਦੇ ਪਰਿਵਾਰ ਬਾਰੇ, ਬੇਟਾ, ਬੇਟੀ, ਪਤਨੀ, ਪਿਤਾ, ਮਾਤਾ, ਰਿਸ਼ਤੇਦਾਰ, ਉਹਨਾਂ ਦੀਆਂ ਝਲਕੀਆਂ ਤੁਹਾਨੂੰ ਮਿਲਣਗੀਆਂ। ਉਹਨਾਂ ਨਾਲ ਜੋ ਵੀ ਰਾਬਤਾ, ਜੋ ਵੀ ਕੋਈ ਗੱਲਬਾਤ ਹੁੰਦੀ ਹੈ, ਉਹਨਾਂ ਵਿੱਚੋਂ ਜਿਹੜੀ ਚੀਜ਼ ਇਹਨਾਂ ਨੂੰ ਲੱਗਦਾ ਹੈ, ਲੇਖਕ ਚੀਜ਼ਾਂ ਨੂੰ ਬੜਾ ਪੁਣ ਛਾਣ ਕੇ ਬਾਹਰ ਲਿਆਉਂਦਾ ਹੈ ਕਿ ਜਿਵੇਂ ਅਸੀਂ ਦੁੱਧ ਰਿੜਕਦੇ ਹੈਗੇ ਆ, ਫਿਰ ਲੱਸੀ ਥੱਲੇ ਆ ਜਾਂਦੀ ਹੈਗੀ ਹੈ, ਮੱਖਣ ਉੱਤੇ ਆ ਜਾਂਦਾ ਹੈਗਾ, ਉਹਨੂੰ ਅਸੀਂ ਕਹਿੰਦੇ ਵੀ ਠੀਕ ਹੈ, ਸਾਡੇ ਕੋਲ ਆ ਗਿਆ। ਇਸ ਤਰ੍ਹਾਂ ਲੇਖਕ ਦਾ ਕੰਮ ਵੀ ਇੱਕ ਸੁਆਣੀ ਵਾਲਾ ਹੈ, ਜਿਸ ਨੇ ਬੜੀ ਮਿਹਨਤ ਨਾਲ ਸਮਾਜ ਦੇ ਦੁੱਧ ਨੂੰ ਰਿੜਕਿਆ, ਉਹਦੇ ਵਿੱਚੋਂ ਕੁਝ ਮੋਤੀ ਕੱਢੇ ਤੇ ਫਿਰ ਉਹਨਾਂ ਨੂੰ ਕਹਾਣੀ ਜਿਹਦੇ ਵਿੱਚ ਰਸ ਹੈ, ਰਸ ਅਰਥ, ਅਸੀਂ ਕਹਾਣੀ ਪੜ੍ਹਨ ਬੈਠੀਏ ਤਾਂ ਫਿਰ ਉਹ ਸਾਨੂੰ ਬੈਠਣ ਨਹੀਂ ਦਿੰਦੀ, ਕਹਿੰਦੀ ਕਿ ਅੱਗੇ ਕੀ ਹੋਇਆ, ਅੱਗੇ ਕੀ ਹੋਇਆ। ਇਸੇ ਕਰਕੇ ਸਟੋਰੀ ਟੈਲਿੰਗ, ਅੱਜ ਕੱਲ੍ਹ ਜਿਹੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਹੈਗੀਆਂ ਨੇ, ਖਾਸ ਕਰਕੇ ਅਗਰ ਮੈਂ ਅਕੈਡਮਿਕ ਦੀ ਗੱਲ ਕਰਾਂ, they are coming back to storytelling techniques, storytelling pedagogy develop ਹੋ ਰਹੀ ਹੈ। ਇੱਕ ਪਾਸੇ ਸਾਡੇ ਕੋਲ ਸਮਾਰਟ ਬੋਰਡ ਹੈ, ਕੰਪਿਊਟਰ ਹੈ, ਦੂਜੇ ਪਾਸੇ ਅੱਛੇ ਸਟੋਰੀ ਟੈਲਰ ਨੂੰ ਟ੍ਰੇਨ ਕੀਤਾ ਜਾ ਰਿਹਾ ਹੈ, ਕਿਉਂਕਿ ਅਸੀਂ ਦਾਦੀਆਂ ਨਾਨੀਆਂ ਤੋਂ ਸੁੱਤੇ ਹੋਏ ਕਹਾਣੀਆਂ ਸੁਣਦੇ ਸੀ। ਹੁੰਗਾਰਾ ਭਰੀ ਜਾਣਾ, ਹੂੰ ਹੂੰ ਹੂੰ। ਜਦੋਂ ਨੀਂਦ ਆ ਜਾਣੀ, ਉਹਨਾਂ ਨੇ ਕਹਾਣੀ ਬੰਦ ਕਰ ਦੇਣੀ, ਅਗਲੇ ਦਿਨ ਫਿਰ ਕਹਾਣੀ ਫੜ ਲੈਣੀ। ਅਰੇਬੀਅਨ ਨਾਈਟਸ ਦੀ ਹਿਸਟਰੀ ਦੇਖ ਲਓ, ਕਿ ਇੱਕ ਰਾਣੀ ਨੇ 1000 ਕਹਾਣੀਆਂ ਸੁਣਾਈਆਂ ਰਾਜੇ ਨੂੰ। ਸੋ ਕਹਾਣੀ ਸੁਣਾਉਣਾ ਆਪਣੇ ਆਪ 'ਚ ਜਾਂ ਕਹਾਣੀ ਬੁਣਨਾ ਜਾਂ ਲਿਖਣਾ ਆਪਣੇ ਆਪ 'ਚ ਇੱਕ ਕਲਾ ਹੈ। ਬਟ ਉਸ ਕਲਾ ਦੀ ਖੂਬਸੂਰਤੀ ਇਹ ਹੈ ਕਿ ਅਸੀਂ ਉਸ ਕਲਾ ਦੇ ਵਿੱਚ ਸਮਾਜ ਦੇ ਸੁਹਜ ਨੂੰ ਤੇ ਕੋਹਜ ਨੂੰ ਦੋਨਾਂ ਨੂੰ ਫਰੋਲਦੇ ਹਾਂ। ਸੁਹਜ ਨੂੰ ਇਸ ਕਰਕੇ ਫਰੋਲਦੇ ਹਾਂ ਕਿ ਪੜ੍ਹਨ ਵਾਲੇ ਉਸ ਨੂੰ ਅਪਣਾਉਣ। ਅਗਰ ਇੱਕ ਵਿਅਕਤੀ ਨੇ ਚੰਗਾ ਕੰਮ ਕੀਤਾ, ਮੈਂ ਕਹਾਣੀ ਪੜ੍ਹ ਕੇ ਲੱਗਦਾ, ਅੱਛਾ, ਮੈਂ ਇਹ ਵੀ ਬਣ ਸਕਦਾ, that is protagonist, hero of the story. ਅਗਰ ਕੋਈ ਬੁਰਾ ਕਰ ਰਿਹਾ ਹੈਗਾ ਤਾਂ ਮੈਂ ਕਹਾਣੀ 'ਚ ਉਸ ਨੂੰ ਦੂਸਰੇ ਤਰੀਕੇ ਨਾਲ ਲੈ ਕੇ ਵਡਿਆ ਨਹੀਂ ਰਿਹਾ, ਛੁਟਿਆ ਰਿਹਾ ਹੈਗਾ, ਤਾਂ ਉਹੀ ਕਰੈਕਟਰ ਐਂਟਾਗੋਨਿਸਟ ਬਣ ਜਾਂਦਾ ਹੈ, ਵਿਲਨ ਬਣ ਜਾਂਦਾ ਹੈ। ਸੋ ਜਸਬੀਰਸਿੰਘਮਨ, ਬਹੁਤ ਬਹੁਤ ਮੁਬਾਰਕ। ਸਮੇਂ ਦੀ ਸਥਿਤੀ ਇਹ ਹੈ ਕਿ ਅਸੀਂ ਬਹੁਤ ਜ਼ਿਆਦਾ ਵਕਤ ਨਹੀਂ ਲੈ ਸਕਦੇ। ਸੋ ਸਭ ਨੂੰ ਇਹ ਤਾਈਦ ਹੈ, ਮੇਰੇ ਵੱਲੋਂ ਸਭ ਨੂੰ ਇਹ ਅਰਜ਼ ਹੈ ਕਿ ਚੰਗੀਆਂ ਕਿਤਾਬਾਂ ਨਹੀਂ ਛਪਦੀਆਂ ਜ਼ਿਆਦਾ, ਅਗਰ ਛਪਦੀਆਂ ਨੇ ਤਾਂ ਉਹਨਾਂ ਨੂੰ ਪਾਠਕ ਨਹੀਂ ਮਿਲਦਾ। ਸੋ ਕਿਤਾਬ ਸਾਡੇ ਹੱਥਾਂ 'ਚ ਹੈ, ਅਸੀਂ ਇਸ ਕਿਤਾਬ ਨੂੰ ਪੜ੍ਹੀਏ ਔਰ ਪੜ੍ਹ ਕੇ ਰੱਖੀਏ ਨਾ। ਮੇਰੇ ਕੋਲ ਇੱਕ ਕਿਤਾਬ ਆ ਗਈ, ਮੈਂ ਉਹਨੂੰ ਪੜ੍ਹ ਲਿਆ, ਠੀਕ ਹੈ, ਚਾਰ ਕਹਾਣੀਆਂ ਪੜ੍ਹ ਲਈਆਂ, ਹੁਣ ਪਈ ਹੈ। ਕਿਤਾਬ ਦੀ ਸਫਲਤਾ ਇਸ ਗੱਲ ਦੇ ਵਿੱਚ ਹੈ ਕਿ ਉਹਦੀ ਨਿਰੰਤਰਤਾ ਕਿੰਨੀ ਹੈ। ਅਗਰ ਕੋਈ ਕਿਤਾਬ ਮੇਰੇ ਕੋਲ ਪਈ ਹੈ ਤਾਂ ਕਿਸੇ ਅਗਲੇ ਨੂੰ ਦੇ ਦਾਂਗਾ ਮੈਂ, ਮੈਂ ਪੜ੍ਹ ਲਈ, ਠੀਕ ਹੈ, ਹੁਣ ਦੁਬਾਰਾ ਪੜ੍ਹਨ ਨਾਲ ਕੁਝ ਨਵਾਂ ਨਹੀਂ ਹੋਣ ਲੱਗਾ। ਜੋ ਮੈਂ ਗ੍ਰਹਿਣ ਕਰਨਾ ਸੀ ਉਹਦੇ ਚੋਂ ਕਰ ਲਿਆ। ਕੋਈ ਰੈਫਰੈਂਸ ਬੁੱਕ ਨਹੀਂ ਹੈਗੀ, ਸਾਹਿਤ ਰੈਫਰੈਂਸ ਬੁੱਕ ਨਹੀਂ ਹੁੰਦਾ। ਸੋ ਅਸੀਂ ਉਹਨਾਂ ਕਿਤਾਬਾਂ ਨੂੰ ਜੋ ਸਾਡੇ ਕੋਲ ਆ ਗਈਆਂ ਨੇ, ਬਹੁਤ ਵਧੀਆ ਨੇ, ਸਾਡੇ ਮਨ ਨੂੰ ਲੱਗੀਆਂ ਨੇ, ਟੁੰਬੀਆਂ ਨੇ, ਅਸੀਂ ਉਹਨਾਂ ਨੂੰ ਹੋਰ ਅੱਗੇ ਕਰਾਈਏ, ਇੱਕ ਮਲਟੀਪਲ ਚੇਨ ਬਣਾਈਏ, ਤਾਂ ਕਿ ਸਮਾਜ ਦੇ ਵਿੱਚੋਂ ਦੁਨੀਆ 'ਚ ਕੀ ਹੋ ਰਿਹਾ ਹੈ, ਮੇਰੇ ਕਰਨ ਨਾਲ ਕੀ ਹੋਏਗਾ, ਇਹ ਇੱਕ ਛੋਟਾ ਖਿਆਲ ਹੈ, ਇਹਨੂੰ ਪਾਸੇ ਕਰ ਦਿਓ। ਅਸੀਂ ਆਪਣੇ ਦਮ ਦੇ ਉੱਤੇ ਜਿੰਨੀ ਕੁ ਸਫਾਈ ਕਰ ਸਕਦੇ ਹਾਂ, ਕਿਸੇ ਵੀ ਰੂਪ ਦੇ ਵਿੱਚ, ਕੋਈ ਲਿਖ ਕੇ ਕਰ ਰਿਹਾ ਹੈ, ਮੈਨੂੰ ਲਿਖਣਾ ਨਹੀਂ ਆਉਂਦਾ, ਮੈਂ ਪੜ੍ਹ ਕੇ ਕਰ ਰਿਹਾ, ਮੈਨੂੰ ਪੜ੍ਹਨਾ ਵੀ ਨਹੀਂ ਆਉਂਦਾ, ਮੈਂ ਉਹਨਾਂ ਚੀਜ਼ਾਂ ਨੂੰ ਲੋਕਾਂ ਤੱਕ ਦੱਸ ਕੇ ਕਰ ਰਿਹਾ, ਸੁਣਾਈ ਪਈ ਮੈਨੂੰ ਕਹਾਣੀ। ਇੱਕ ਬੜਾ ਕਮਾਲ ਦਾ ਪੰਜਾਬ ਦਾ ਵਿਰਸਾ ਰਿਹਾ ਕਿ ਜਦੋਂ ਲੋਕਾਂ ਨੂੰ ਪੜ੍ਹਨਾ ਨਹੀਂ ਆਉਂਦਾ ਸੀ ਤਾਂ ਪਿੰਡਾਂ ਦੀਆਂ ਮਸੀਤਾਂ ਵਿੱਚ, ਗੁਰਦੁਆਰਿਆਂ ਵਿੱਚ ਇੱਕ ਵਿਅਕਤੀ ਬੈਠ ਕੇ ਕੋਈ ਕਿੱਸਾ ਪੜ੍ਹਦਾ ਸੀ, ਲੋਕੀ ਬੈਠ ਕੇ ਸੁਣਦੇ ਸੀ। ਇਸ ਤਰ੍ਹਾਂ ਬੰਗਾਲ ਦੇ ਵਿੱਚ, ਬੰਗਾਲ ਤੇ ਪੰਜਾਬ ਦੋਵੇਂ ਸਾਹਿਤ ਦੇ ਖਜ਼ਾਨੇ ਹੈ, ਤਾਂ ਬੰਗਾਲ ਦੇ ਵਿੱਚ ਵੀ ਇਹ ਪਰੰਪਰਾ ਸੀ ਕਿ ਰਾਤ ਨੂੰ ਉੱਥੇ ਲੋਕ ਬੈਠ ਕੇ ਬੰਕਿਮ ਚੰਦਰ ਚਟਰਜੀ, ਰਵਿੰਦਰਨਾਥ ਟੈਗੋਰ ਵਗੈਰਾ ਜਿਹੜੇ ਨਾਵਲ ਸੀਗੇ, ਉਹ ਸੁਣਿਆ ਕਰਦੇ ਸੀ, ਪੜ੍ਹਿਆ ਕਰਦੇ ਸੀ। ਤਾਂ ਸਾਨੂੰ ਆਪਣਾ ਜਿਹੜਾ ਰੋਲ ਹੈਗਾ, ਉਹ ਨਿਭਾਉਂਦੇ ਰਹਿਣਾ ਚਾਹੀਦਾ, ਬਿਨਾਂ ਇਹ ਸੋਚੇ ਕਿ ਇਹਦੇ ਕਰਨ ਨਾਲ ਕੀ ਹੁੰਦਾ ਹੈ। ਇੱਕ ਛੋਟੀ ਜਿਹੀ ਕਹਾਣੀ ਸੁਣਾ ਕੇ ਮੈਂ ਆਪਣੀ ਬਿਆਨ ਜਿਹੜਾ ਹੈਗਾ ਉਹ ਸਮਾਪਤ ਕਰਾਂਗਾ। ਅਕਸਰ ਅਸੀਂ ਕਹਿੰਦੇ ਨੇ ਕਿ ਠੀਕ ਹੈ, ਟ੍ਰੈਫਿਕ ਸਾਰੇ ਤੋੜ ਰਹੇ, ਮੈਂ ਵੀ ਤੋੜਾਂਗਾ, ਕੀ ਫਰਕ ਪੈਣ ਲੱਗਾ? ਸੋ ਸਮੁੰਦਰ ਦੇ ਕੰਢੇ ਕੋਈ ਵਿਅਕਤੀ ਜਾ ਰਿਹਾ ਸੀ। ਇਹ ਕਹਾਣੀ ਬੜੀ ਮਸ਼ਹੂਰ ਹੈ, ਪਰ ਇੱਕ ਵਕਤ ਵਾਸਤੇ ਸਾਨੂੰ ਇਸ ਮੋੜ ਤੇ ਲੈ ਆਉਂਦੀ ਕਿ ਸਾਨੂੰ ਚੰਗੇ ਕੰਮ ਕਰਨ ਤੋਂ ਰੁਕਣਾ ਨਹੀਂ ਚਾਹੀਦਾ। ਸੋ ਸਮੁੰਦਰ ਦੇ ਉੱਤੇ ਕੀ ਹੁੰਦਾ, ਅਕਸਰ ਛੱਲਾਂ ਹੁੰਦੀਆਂ, ਛੱਲਾਂ ਵਿੱਚ ਬੜੀਆਂ ਸਾਰੀਆਂ ਮੱਛੀਆਂ ਜਿਹੜੀਆਂ ਨੇ ਉਹ ਤਲ ਦੇ ਉੱਤੇ ਆ ਕੇ, ਤਟ ਦੇ ਉੱਤੇ ਆ ਕੇ ਤੜਫ ਰਹੀਆਂ ਹੁੰਦੀਆਂ।
ਸੋ ਇੱਕ ਵਿਅਕਤੀ ਹਰ ਰੋਜ਼ ਸਵੇਰੇ ਉੱਠ ਕੇ ਕੀ ਕਰਦਾ ਸੀ? ਉਹ ਘਰੋਂ ਉੱਠਦਾ ਸੀਗਾ, ਜਾਂਦਾ ਸੀ ਸਮੁੰਦਰ ਤੱਟ ਦੇ ਉੱਤੇ, ਤੇ ਉਹਨਾਂ ਬਾਹਰ ਆਈਆਂ ਹੋਈਆਂ ਮੱਛੀਆਂ ਨੂੰ, ਜਿਹੜੀਆਂ ਵਿਚਾਰੀਆਂ ਤੜਫ ਰਹੀਆਂ ਹੁੰਦੀਆਂ ਸੀਗੀਆਂ, ਹਜ਼ਾਰਾਂ ਦੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ, ਸ਼ਾਇਦ ਸਾਰੀ ਜ਼ਿੰਦਗੀ ਵੀ ਉਹ ਸੁੱਟਦਾ ਰਹੇ ਤਾਂ ਸ਼ਾਇਦ ਨਾ ਹੋ ਸਕੇ। ਉਹ ਇੱਕ ਇੱਕ ਕਰਕੇ ਉਹਨਾਂ ਮੱਛੀਆਂ ਨੂੰ ਪਾਣੀ ਵਿੱਚ ਸੁੱਟਦਾ ਸੀ। ਲੋਕੀ ਉਹਦਾ ਮਜ਼ਾਕ ਉਡਾਉਂਦੇ ਸੀਗੇ, ਸਾਰੇ ਹੱਸਦੇ ਸੀਗੇ ਕਿ ਦੇਖੋ ਕਿੰਨਾ ਬੇਵਕੂਫ ਆਦਮੀ ਹੈ, ਲੱਖਾਂ ਹਜ਼ਾਰਾਂ ਮੱਛੀਆਂ ਨੇ ਔਰ ਇਹ ਇੱਕ ਇੱਕ ਕਰਕੇ ਇਹਨਾਂ ਮੱਛੀਆਂ ਨੂੰ ਅੰਦਰ ਸੁੱਟ ਰਿਹਾ ਹੈ। ਕਹਿੰਦਾ, ਇਹਦੇ ਨਾਲ ਕੀ ਫਰਕ ਪੈਂਦਾ? ਕਿਸੇ ਨੇ ਉਹਨੂੰ ਬੋਲ ਮਾਰਿਆ, ਤਾਨਾ ਮਾਰਿਆ ਕਿ ਇਹਦੇ ਨਾਲ ਕੀ ਫਰਕ ਪੈਂਦਾ ਹੈ? ਉਹਨੇ ਇੱਕ ਮੱਛੀ ਨੂੰ ਚੱਕਿਆ ਇਸ ਤਰ੍ਹਾਂ, ਉਹਨੂੰ ਵਿਖਾਇਆ ਔਰ ਪਾਣੀ 'ਚ ਸੁੱਟਤਾ। ਕਹਿੰਦਾ, ਉਸ ਮੱਛੀ ਨੂੰ ਪੁੱਛ ਜਾ ਕੇ ਕਿ ਫਰਕ ਪੈਂਦਾ ਹੈ ਕਿ ਨਹੀਂ ਪੈਂਦਾ। ਸਾਨੂੰ ਜਿਹੜੀ ਸਾਡੀ ਐਫਰਟ ਹੈ ਉਹ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।